ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ ਤੇ ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ।
ਸਾਡੇ ਦਰਸ਼ਕਾਂ ਨੂੰ, ਕਬੱਡੀ ਦੇ ਪ੍ਰੇਮੀਆਂ ਨੂੰ ਬੇਨਤੀ ਹੈ। ਮਾਨਗੜ੍ਹ ਆ ਗਈ ਭਾਜੀ। ਹਾਂ, ਤਲਵਣ ਆ ਗਈ ਭਾਜੀ, ਕਾਰੀ ਸਾਰੀ ਵਾਲੇ ਆ ਜਾਣ।
ਪਲੀਜ਼ ਬੇਨਤੀ ਹੈ, ਪ੍ਰਬੰਧਕ ਚਾਹੁੰਦੇ ਆ ਵੀ ਟਾਈਮ ਨਾਲ ਮੈਚ ਹੋ ਜਾਵੇ ਤੇ ਖਿਡਾਰੀ ਟਾਈਮ ਨਾਲ ਚਲੇ ਜਾਣ ਘਰਾਂ ਨੂੰ। 6 ਵਜੇ 6:30 ਵਜੇ ਤੱਕ ਜੇ ਫਾਈਨਲ ਮੈਚ ਆਪਾਂ ਕਰਵਾ ਦਈਏ, ਇਹ ਚ ਨਾਲੇ ਤਾਂ ਪ੍ਰਬੰਧਕਾਂ ਨੂੰ ਵਧੀਆ ਲੱਗਣਾ, ਨਾਲੇ ਆਈ ਸੰਗਤ ਨੂੰ ਤੇ ਨਾਲੇ ਪਲੇਅਰਾਂ ਲਈ, ਇਹ ਸਾਰਿਆਂ ਦਾ ਹੀ ਭਲਾ ਇਹਦੇ ਵਿੱਚ। ਤੇ ਜੇ ਆਪਾਂ ਰਾਤ ਕਰਨੀ ਹੈ ਹਨੇਰੇ ਦੇ ਵਿੱਚ, ਕੱਲ ਅੱਜ ਪੋਸਟ ਤੁਸੀਂ ਦੇਖੀ ਹੋਣੀ ਹੈ, ਰਾਤ ਇੱਕ ਕਬੱਡੀ ਖਿਡਾਰੀ ਦਾ ਐਕਸੀਡੈਂਟ ਵੀ ਹੋਇਆ, ਉਹਦੇ ਨਾਲ ਦੇ ਸਾਥੀ ਦੇ ਕਾਫੀ ਗੰਭੀਰ ਜਿਹੜੀਆਂ ਸੱਟਾਂ ਲੱਗੀਆਂ ਨੇ। ਤੇ ਪਲੀਜ਼ ਮੇਰੀ ਬੇਨਤੀ ਹੈ ਵੀ ਆਪਾਂ ਇਹ ਟ੍ਰੈਂਡ ਜਿਹਾ ਹੀ ਚੱਲ ਪੈਂਦਾ, ਜਦੋਂ ਇੱਕ ਪਿੰਡ ਲੇਟ ਹੋ ਜੇ ਕੰਮ ਤੇ ਫਿਰ ਨਾਲ ਦੇ ਪਿੰਡਾਂ ਦੇ ਵਿੱਚ ਵੀ ਇਦਾਂ ਹੀ ਕੰਮ ਜਿਹੜਾ ਚੱਲ ਪੈਂਦਾ। ਅੱਜ ਬਿਹਾਰੀਪੁਰ ਦੀ ਕਮੇਟੀ ਚਾਹੁੰਦੀ ਹੈ ਵੀ ਸਮੇਂ ਦੇ ਨਾਲ ਮੈਚ ਹੋ ਜਾਣ। ਇਹਨਾਂ ਨੇ ਟੀਮਾਂ ਨੂੰ ਵੀ ਸਾਰਿਆਂ ਨੂੰ ਮੌਕਾ ਦਿੱਤਾ ਹੈ, ਕਿਸੇ ਨੂੰ ਕੋਈ ਆਈ ਟੀਮ ਇਹ ਨਹੀਂ ਵੀ ਐਂਟਰ ਨਹੀਂ ਕੀਤੀ, ਸਾਰਿਆਂ ਨੂੰ ਮੌਕਾ ਦਿੱਤਾ। ਆਪਾਂ ਕਮੇਟੀ ਦਾ, ਪ੍ਰਬੰਧਕਾਂ ਨੇ ਵਧੀਆ ਕਬੱਡੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਆਪਾਂ ਸਾਥ ਦਈਏ, ਆਪਣਾ ਫਰਜ਼ ਬਣਦਾ ਹੈ। ਪਲੀਜ਼।